ਤੇ ਬਹੁਤ ਜਿਹੜੇ ਉੱਥੇ ਦੇ ਸ਼ਰਧਾਲੂ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਵੀ ਮਾਤਾ ਦੀ ਜੋਤ ਤੇ ਦਰਬਾਰ ਦੇ ਵਿੱਚ ਜੋ ਬੱਬੂ ਮਾਨ ਜੀ ਨੂੰ ਬੁਲਾਇਆ ਗਿਆ ਤੇ ਉਹਨਾਂ ਤੋਂ ਸਾਰੇ ਗਾਣੇ ਜਾਂ ਉੱਥੇ ਕੁੜੀਆਂ ਮੁੰਡੇ ਵੀ ਨਚਵਾਏ ਗਏ ਜੀ। ਜਾਂ ਤਾਂ ਤੁਸੀਂ ਉੱਥੇ ਕੋਈ ਭਜਨ ਗਾਇਕ ਬੁਲਾਉਂਦੇ, ਮਾਤਾ ਦਾ ਭਜਨ ਕਰਵਾਉਂਦੇ ਜਾਂ ਮਾਤਾ ਦਾ ਨਾਮ ਨਾ ਲੈਂਦੇ ਜੀ। ਉਹਨਾਂ ਦੇ ਜਿਹੜੇ ਪੇਜ ਬਣੇ ਹੋਏ ਨੇ ਅਲੱਗ-ਅਲੱਗ, ਉਹਨਾਂ ਦੇ ਫੋਲੋਵਰ ਨੇ, ਉਹਨਾਂ ਨੇ ਵੀ ਪਾਇਆ ਬੱਬੂ ਮਾਨ ਜੀ ਆ ਰਹੇ ਨੇ। ਪਰ ਬਾਅਦ 'ਚ ਜਦੋਂ ਉੱਥੇ ਵੀਡੀਓ ਦੇ ਵਿੱਚ ਦੇਖਿਆ ਗਿਆ ਵੀ ਮਾਂ ਚਿੰਤਪੁਰਨੀ ਮਹਾਉਤਸਵ ਤੇ ਮਾਤਾ ਦਾ ਦਰਬਾਰ ਹੈ ਜੀ। ਦੇਖੋ ਜੀ, ਉੱਥੇ ਜਾਂ ਤਾਂ ਦਰਬਾਰ ਨਾ ਹੁੰਦਾ, ਮਾਤਾ ਦੀ ਜੋਤ ਨਾ ਹੁੰਦੀ, ਮਾਂ ਦਾ ਨਾਮ ਨਾ ਹੁੰਦਾ ਜੀ, ਸਾਨੂੰ ਕੋਈ ਦਿੱਕਤ ਨਹੀਂ ਸੀ। ਠੀਕ ਹੈ, ਪਹਿਲਾਂ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਿਆ, ਜੇ ਪਹਿਲਾਂ ਪਤਾ ਲੱਗਿਆ ਹੁੰਦਾ ਅਸੀਂ ਪਹਿਲਾਂ ਵੀ ਵਿਰੋਧ ਕਰਨਾ ਸੀਗਾ। ਠੀਕ ਹੈ, ਜਿਨ੍ਹਾਂ ਨੇ ਇਹ ਕਰਵਾਇਆ ਹੈ, ਪ੍ਰੋਗਰਾਮ ਕਰਵਾਇਆ ਹੈ, ਪ੍ਰਬੰਧਕ ਹੈ ਜਿਹੜੇ ਜੀ, ਜਿਹੜੇ ਵੀ ਪ੍ਰਬੰਧਕ ਹੈ ਜਾਂ ਉੱਥੇ ਦਾ ਪ੍ਰਸ਼ਾਸਨ, ਜਿਨ੍ਹਾਂ ਨੇ ਵੀ ਇਹ ਕਰਵਾਇਆ ਹੈ, ਜੋ ਕਮੇਟੀ ਹੈ ਜੀ, ਸਾਨੂੰ ਉਹਨਾਂ ਤੋਂ ਹੈ ਵੀ ਤੁਸੀਂ ਇੱਕ ਮਾਤਾ ਦੀ ਬੇਅਦਬੀ ਕੀਤੀ ਹੈ ਜੀ।
ਪ੍ਰਬੰਧਕ ਜਿਹੜੇ।
ਚਿੰਤਪੁਰਨੀ ਮਾਈ ਦਾ ਨਾਮ ਯੂਜ਼ ਨਾ ਕੀਤਾ ਜਾਵੇ ਜੀ, ਬਾਕੀ ਦਾ ਜੋ ਮਰਜ਼ੀ ਕਰੀ ਜਾਓ ਉੱਥੇ। ਪਰ ਜੇ ਦਰਬਾਰ ਲੱਗੇਗਾ, ਜੋਤ ਪ੍ਰਜਵਲਿਤ ਹੋਏਗੀ, ਮਹਾਰਾਣੀ ਦਾ ਨਾਮ ਹੋਏਗਾ, ਉੱਥੇ ਭਜਨ ਹੋਣਾ ਚਾਹੀਦਾ ਹੈ।